ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ। ਇਸ ਟਾਈਮ ਖੜੇ ਹਾਂ ਮਾਲਵਾ ਵਿੱਚ, ਜ਼ਿਲ੍ਹਾ ਬਠਿੰਡਾ ਦੇ ਪਿੰਡ ਬੰਗੀ ਰੁਘੂ। ਇੱਥੇ ਆਪਣੇ ਕੋਲ ਇੱਕ ਮਸ਼ੀਨ ਆਈ ਆ, ਤੁਸੀਂ ਦੇਖ ਸਕਦੇ ਹੋ। ਤੇ ਕਿਹੜੇ ਕੰਮ ਲਈ ਹੈ, ਕਿਹੜੀਆਂ ਫਸਲਾਂ ਕੱਢਦੀ ਹੈ, ਇਹਦੇ ਬਾਰੇ ਵੀ ਗੱਲਬਾਤ ਕਰਾਵਾਂਗੇ। ਤੇ ਬਾਈ ਕਿੱਥੋਂ ਦਾ ਰਹਿਣ ਵਾਲਾ ਹਨਾ, ਸਾਰਾ ਦੱਸਾਂਗੇ। ਤੇ ਆਹ ਮਸ਼ੀਨ ਦੇਖੋ ਪਹਿਲਾਂ, ਅਜੀਬ ਜਿਹੀ ਲੱਗ ਰਹੀ ਹੈ ਦੇਖਣ 'ਚ ਨਾ। ਇਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਲੈਂਦੇ ਆ ਬਾਈ ਤੋਂ ਕਿ ਕੀ ਕੰਮ ਕਰਦੀ ਹੈ ਇਹ, ਕਿਵੇਂ ਚੱਲਦੀ ਆ, ਕਿਹੜੀਆਂ ਕਿਹੜੀਆਂ ਫਸਲਾਂ ਆਪਾਂ ਇਹਦੇ ਨਾਲ ਕੱਢ ਸਕਦੇ ਆ। ਪਿੱਛੇ ਦੇਖੋ, ਇੱਕ ਇਹਨੇ ਟੱਬ ਜਿਹਾ ਵੀ ਲੱਗਿਆ ਹੋਇਆ, ਇਹ 'ਚ ਵੀ ਕੁਛ ਨਾ ਕੁਛ ਭਰਦੇ ਹੋਣਗੇ, ਉਹਦੇ ਬਾਰੇ ਵੀ ਦੱਸਾਂਗੇ। ਤੇ ਆਜੋ ਕਰਦੇ ਆਂ ਗੱਲਬਾਤ, ਪੂਰਾ ਦਿਖਾਉਣੇ ਆ ਤੁਹਾਨੂੰ, ਮਸ਼ੀਨ ਚੱਲਦੀ ਵੀ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਬਾਈ ਨੇ ਆਪਦਾ ਜਿਹੜਾ ਕੰਮ ਚਲਾਇਆ ਹੈ ਤੇ ਉਹਨੂੰ ਵੀ ਆਪਦਾ ਕੰਮ ਮਿਲ ਸਕੇ। ਤੇ ਆਜੋ ਕਰਦੇ ਆਂ ਵੀਡੀਓ ਸਟਾਰਟ ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਹਾਂਜੀ ਦੋਸਤੋ, ਆਪਾਂ ਬਾਈ ਨਾਲ ਗੱਲਬਾਤ ਕਰਾਉਣੇ ਆ ਤੁਹਾਡੀ ਵੀ ਕਾਹਦੇ ਲਈ ਬਣੀ ਹੈ ਮਸ਼ੀਨ ਇਹ। ਸਤਿ ਸ਼੍ਰੀ ਅਕਾਲ ਬਾਈ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਿੱਟੂ ਹੈ ਜੀ।
ਕਿਹੜਾ ਪਿੰਡ ਹੈ ਜੀ?
ਆਪਣਾ ਭੁੱਖਿਆਂ ਵਾਲੇ, ਭਗਵਾਨਗੜ੍ਹ।
ਇਹ ਭਗਵਾਨਗੜ੍ਹ ਪਿੰਡ ਹੈ ਜੀ ਵੀਰ ਦਾ, ਬਠਿੰਡੇ ਜ਼ਿਲ੍ਹੇ 'ਚ। ਤੇ ਇਹ ਜਿਹੜੀ ਤੁਸੀਂ ਮਸ਼ੀਨ ਬਣਾਈ ਆ ਵੀ ਬਲਕਾਰ ਵਾਲਿਆਂ ਦੀ ਹੈ ਇਹ?
ਹਾਂਜੀ।
ਤੇ ਕੀ ਕੰਮ ਆਉਂਦੀ ਹੈ ਇਹ?
ਇਹ ਵੀ ਜਿੰਨੀਆਂ ਵੀ ਵੱਢੀਆਂ ਹੋਈਆਂ ਫਸਲਾਂ ਹੁੰਦੀਆਂ, ਫਸਲਾਂ ਕੱਢਦੀ ਹੈ, ਮੂੰਗੀ, ਗਵਾਰਾ, ਸਰੋਂ, ਛੋਲੇ ਵਗੈਰਾ ਸਾਰਾ ਕੁਛ।
ਮੂੰਗੀ, ਗਵਾਰਾ, ਸਰੋਂ, ਜਿਹੜੀ ਆਪਾਂ ਫਸਲ ਵੱਢ ਕੇ ਰੱਖ ਲੈਂਦੇ ਆ ਨਾ, ਜਿਵੇਂ ਢੇਰ ਆ ਤੁਹਾਡੇ ਸਾਹਮਣੇ ਮੂਲੀ ਪਈ ਆ ਨਾ, ਤੇ ਇਸ ਫਸਲ ਦੀ ਕਢਾਈ ਕਰਦੀ ਹੈ ਇਹ। ਤੇ ਕਿਵੇਂ ਕੰਮ ਕਰਦੀ ਹੈ ਬਈ ਇਹ, ਥੋੜਾ ਬਹੁਤ ਦੇ ਦਿਓ ਜਾਣਕਾਰੀ ਨਾ।
ਇਹ ਅੱਗੋਂ ਬੰਦੇ ਸਿੱਟੀ ਜਾਂਦੇ, ਵਿੱਚ ਲਾਂਗਾ ਜੀ।
ਅੱਛਾ, ਇਹਦੇ ਵਿੱਚ ਲਾਂਗਾ ਆ ਜਾਂਦਾ ਹਨਾ?
ਹਾਂ, ਅੰਦਰ ਪਲੇਟਾਂ ਦਾ ਡਰਮ ਹੈ ਇਹਦੇ ਵਿੱਚ।
ਠੀਕ ਹੈ ਜੀ।
ਤੇ ਪਿੱਛੇ ਗੂਣਾ ਸਟੋਰ ਕਰ ਲੈਂਦੀ ਹੈਗੀ।
ਅੱਛਾ, ਉਹ ਜਿਹੜਾ ਪਿੱਛੇ ਟੈਂਕ ਜਿਹਾ ਦਿਖਾਈ ਦਿੰਦਾ, ਇਹ 'ਚ ਗੂਣਾ ਸਟੋਰ ਹੁੰਦਾ ਹੈ?
ਹਾਂ ਹਾਂ, ਉਹ 'ਚ ਗੂਣਾ ਸਟੋਰ ਹੋ ਜਾਂਦਾ।
ਇਹਦੇ 'ਚ ਗੂਣਾ ਜਿਹੜਾ ਸਟੋਰ ਹੁੰਦਾ ਹੈ। ਹਾਂਜੀ। ਤੇ ਇਹ ਆਪਾਂ ਇੱਕ ਥਾਂ ਤੇ ਅੱਡ ਢੇਰ ਲਾ ਸਕਦੇ ਹਾਂ।
ਹਾਂ ਹਾਂ।
ਵੀ ਥਾਂ ਥਾਂ ਖਿੱਲਰਦਾ ਨਹੀਂ।
ਹਾਂ, ਥਾਂ ਥਾਂ ਖਿੱਲਰਦਾ।
ਤੇ ਸਫਾਈ ਵਧੀਆ ਬਈ ਇਹਦਾ?
ਹਾਂ, ਬਹੁਤ ਵਧੀਆ ਸਫਾਈ।
ਤੇ ਚੱਲਦੀ ਚੁਲਦੀ ਕਿਹੜੇ ਲੀਟਰ ਤੇ?
855 ਦੇ ਚੱਲਦੀ।
ਮੈਂ ਵੀ ਹਾਂ, 55 ਹਾਰਸ ਪਾਵਰ, 65 ਹਾਰਸ ਪਾਵਰ?
ਨਹੀਂ, 55 ਹਾਰਸ ਪਾਵਰ ਵੀ ਸਹੀ ਹੈ, ਚੱਲਦੀ ਹੈ।
ਚਲੋ ਠੀਕ ਆ ਬਾਈ, ਬਾਈ ਨੂੰ ਵੱਧ ਤੋਂ ਵੱਧ ਮੌਕਾ ਜ਼ਰੂਰ ਦਿਓ ਹਨਾ ਕੰਮ ਕਰਾਉਣ ਦਾ। ਤੇ ਨੰਬਰ ਬੋਲ ਦਿਓ ਜੀ।
7837733780।
ਠੀਕ ਹੈ, ਨੰਬਰ ਆਪਾਂ ਸਕਰੀਨ ਤੇ ਹੀ ਪਾ। ਹਾਂਜੀ, ਦਿਓ ਜੀ ਜਾਣਕਾਰੀ ਰਾਜਵਿੰਦਰ ਸਿੰਘ ਜੀ।
ਜਾਣਕਾਰੀ ਤਾਂ ਐ ਜੀ, ਹੁਣ ਇਦੋਂ ਪਹਿਲਾਂ ਆਪਾਂ ਹੜੰਬੇ ਨਾਲ ਕੱਢੀ ਆ। ਅੱਛਾ। 6 ਕਿੱਲੇ, ਤੇ 6 ਕਿੱਲੇ ਕੱਢਿਆ ਇਹ 3 ਦਿਨਾਂ 'ਚ।
ਠੀਕ ਹੈ।
ਤੇ ਉਹ ਤੇ ਲੱਗੇ ਘੱਟੋ ਘੱਟ 15-15 ਬੰਦੇ ਰੋਜ਼ ਹੁੰਦੇ ਸੀ। ਠੀਕ। ਇਹਦੇ ਮਤਲਬ ਬੰਦੇ ਵੀ ਪੰਜ ਬੰਦਿਆਂ ਦੀ ਲੋੜ ਮਸਾਂ ਹੀ ਪੈਂਦੀ ਹੈ।
ਬਾਈ, ਜਿਵੇਂ ਇਹ ਆਪਾਂ ਇੱਕ ਸਾਈਡ ਤੋਂ ਤੁਰੀ ਜਾਣੀ ਤੇ ਰੁੱਗ ਸਿੱਟੀ ਜਾਣੇ।
ਹਾਂ, ਲਾਂਗਾ ਵਾ ਸੁੱਕਾ ਹੋਵੇ ਪ੍ਰੋਪਰ ਤੇ ਚਾਰ ਬੰਦੇ ਪੰਜ ਇਹਨੂੰ ਵਾਧੂ ਹੈ। ਤੇ ਬਾਕੀ ਗੂਣੇ ਦਾ ਕੰਮ ਆ ਜਿਹੜਾ ਇਹ ਨਿਬੇੜਦੀ ਆ, ਇੱਕ ਥਾਂ ਢੇਰੀ ਲੱਗ ਜਾਂਦੀ ਸਾਈਡ ਤੇ, ਐ ਨਹੀਂ ਵੀ ਫਸਲ ਵਾਂਗੂ ਬੰਦਾ ਝਾਕੀ ਜਾਂਦਾ, ਦੂਜੇ ਚੱਕਣ ਨਹੀਂ ਆਉਂਦੇ।
ਠੀਕ ਹੈ।
ਉਹ ਕੰਮ ਵੀ ਸੌਖਾ ਇਹਦਾ। ਬਾਕੀ ਨਖੇਰ ਨਖੂਰ ਵੀ ਸਿਰਾ, ਫਸਲ ਕੋਈ ਵੀ ਆ, ਮੂੰਗੀ, ਮੋਠ, ਬਾਜਰਾ, ਗਵਾਰਾ, ਸਰੋਂ ਸਭ ਕੱਢਦੀ ਹੈ ਸੁੱਕੀਆਂ ਫਸਲਾਂ।
ਮੂਲੀ ਕੱਢਣਾ ਹੈ, ਕਿਉਂਕਿ ਆਪਣੇ ਪਿੰਡ ਮੂਲੀ ਇਸ ਵਾਰ ਜ਼ਿਆਦਾ ਬੀਜੀ ਹੋਈ ਹੈ ਤੇ ਥ੍ਰੈਸ਼ਰ ਜਿਹੜੇ ਹੜੰਬੇ ਆ ਉਹ ਮਿਲ ਨਹੀਂ ਰਹੇ, ਤੇ ਹੁਣ ਇਹਦੇ ਨਾਲ ਕੱਢਾਂਗੇ। ਤੇ ਜੇ ਕਿਸੇ ਨੇ ਮੂਲੀ ਵਗੈਰਾ ਜਾਂ ਸੁੱਕੀ ਫਸਲ ਹੈ ਜਿਵੇਂ ਸਰੋਂ, ਮੂਲੀ ਤੇ ਅੱਗੇ ਮੂੰਗੀ ਆ ਰਹੀ ਹੈ ਨਾ, ਤੇ ਗਵਾਰਾ ਜਿਹੜੀ ਵੱਢੀ ਹੋਈ ਹੈ ਉਹ ਕਢਾਉਣਾ ਚਾਹੁੰਦਾ ਤਾਂ ਬਾਈ ਨਾਲ ਸੰਪਰਕ ਕਰ ਸਕਦਾ, ਨੰਬਰ ਬਾਈ ਦਾ ਪਾਵਾਂਗੇ ਤੇ ਹੁਣ ਤੁਹਾਨੂੰ ਚਲਾਉਂਦੇ ਵੀ, ਚੱਲਦੀ ਵੀ ਦਿਖਾਵਾਂਗੇ ਵੀਡੀਓ ਵਿੱਚ।
ਕੁਛ ਵੀ ਕਢਾਉਣਾ, ਗਵਾਰਾ ਵੀ ਆਊਗਾ।
ਲਓ ਜੀ ਮਿੱਤਰੋ, ਇਹ ਚੱਲ ਰਹੀ ਹੈ ਬਲਕਾਰ ਵਾਲਿਆਂ ਦੀ 855 ਤੇ, ਜਿਹੜੀ ਮੂਲੀ ਦੀ ਕਢਾਈ ਕਰ ਰਹੀ ਆ ਹੁਣ। ਤੇ ਜਿਹੜਾ ਇਹਦਾ ਲਾਹਣ ਆ ਪਿੱਛੇ, ਜਿਹੜਾ ਆਪਣਾ ਉਹ ਬਣਦੀ ਹੈ ਤੂੜ, ਉਹ ਇਹਦੇ ਪਿੱਛੇ ਜਿਹੜਾ ਡਰਮ ਆ ਉਹਦੇ ਵਿੱਚ ਇਕੱਠੀ ਹੋ ਜਾਂਦੀ ਹੈ ਤੇ ਐਦਾਂ ਇਹਦੇ ਵਿੱਚ ਰੁੱਗ ਸਿੱਟੇ ਜਾਂਦੇ ਆ। ਤੇ ਆਪਣੇ ਆਪ ਇਹ ਖਿੱਚ ਕੇ ਲੈ ਜਾਂਦੀ ਹੈ ਅੰਦਰ, ਹਨਾ। ਦੇਖੋ ਕਿੱਡੀ ਤਕਨੀਕ ਕੱਢਤੀ ਹੈ ਨਾ। ਪਹਿਲਾਂ ਥ੍ਰੈਸ਼ਰ ਤੇ ਕੰਮ ਕਰਦੇ ਸੀ ਹੜੰਬੇ ਤੇ, ਬੰਦੇ ਵੱਧ ਲੱਗਦੇ ਸੀ, ਲੇਬਰ ਵੀ ਘੱਟ ਲੱਗਦੀ ਹੈ, ਸਿਰਫ ਚਾਰ ਜਾਂ ਪੰਜ ਬੰਦੇ ਆਰਾਮ ਨਾਲ ਸਾਰੀ ਮੂਲੀ ਕੱਢ ਸਕਦੇ ਆ। ਤੇ ਇੱਕ ਮੂਲੀ ਝੜਦੀ ਬਹੁਤ ਹੁੰਦੀ ਆ, ਇਹਦੇ ਨਾਲ ਝੜਦੀ ਬਹੁਤ ਘੱਟ ਆ, ਕਿਉਂਕਿ ਇੱਕ ਥਾਂ ਤੋਂ ਦੂਜੀ ਥਾਂ ਲਿਜਾਣ 'ਚ ਮੂਲੀ ਦਾ ਨੁਕਸਾਨ ਜ਼ਿਆਦਾ ਹੁੰਦਾ ਹੈ। ਹੁਣ ਮਸ਼ੀਨ ਤੁਰੀ ਆਉਂਦੀ ਹੈ ਤੇ ਥੱਬੇ ਸਿੱਟੀ ਜਾਂਦੇ ਆ ਤੇ ਮੂਲੀ ਵਧੀਆ ਕੱਢ ਰਹੇ ਆ। ਤੇ ਆਹ ਤੁਹਾਡੇ ਸਾਹਮਣੇ ਗਿੱਗ ਰੁੱਗ ਕੱਢ ਕੇ ਉਹ ਕਰ ਰਹੇ ਆ। ਰਾਤ ਬਰਸਾਤ ਹੋ ਗਈ ਸੀ, ਤਾਂ ਕਰਕੇ ਥੋੜਾ ਲਾਂਗਾ ਹਜੇ ਗਿੱਲਾ ਹੈ। ਤੇ ਉਹ ਬਾਈ ਉੱਪਰ ਬੈਠਾ ਜੀ, ਜਿਹਦੀ ਮਸ਼ੀਨ ਆ ਇਹ, ਉਹਦਾ ਨੰਬਰ ਵੀ ਆਪਾਂ ਵੀਡੀਓ ਵਿੱਚ ਪਾਇਆ ਹੋਇਆ। ਆਹ ਦੇਖੋ ਜੀ, ਇੰਨੀ ਜਗ੍ਹਾ ਕੱਢ ਕੇ ਮੂਲੀ ਤੇ ਮੂਲੀ ਦੀ ਪਲੋਂ ਉਹਦੇ ਵਿੱਚ ਹੀ ਆ ਮਸ਼ੀਨ ਦੇ, ਪਲੋਂ ਦਾ ਅੱਡ ਢੇਰ ਲਾ ਦੂਗੀ ਤੇ ਮੂਲੀ ਅੱਡ ਟਰਾਲੀ 'ਚ ਪਾ ਦੂਗੀ। ਤੇ ਬਹੁਤ ਸੋਹਣੀ ਤਕਨੀਕ ਬਲਕਾਰ ਵਾਲਿਆਂ ਨੇ ਕੱਢੀ ਹੈ ਇਹ। ਜਿਵੇਂ ਸਰੋਂ ਹੈ, ਮੂੰਗੀ ਹੈ, ਜਿਹੜੀ ਆਪਾਂ ਫਸਲ ਝੜਨ ਵਾਲੀ ਫਸਲ ਹੈ ਜਿਹੜੀ, ਉਹਦੀ ਕਢਾਈ ਲਈ ਬਹੁਤ ਸੋਹਣੀ ਤਕਨੀਕ ਹੈ। ਇਹਦੇ ਪਿਛਲੇ ਪਾਸੇ ਜਿੱਥੇ ਬਲਕਾਰ ਲਿਖਿਆ ਹੋਇਆ, ਉੱਥੇ ਇਹਦੀ ਪਲੋਂ ਪੈ ਜਾਂਦੀ ਹੈ। ਤੇ ਆਮ ਮਸ਼ੀਨਾਂ ਵਾਂਗੂ ਹੀ ਇਹਦਾ ਟੈਂਕ ਹੈ, ਜਿੱਥੇ ਮੂਲੀ ਕੋਈ ਵੀ ਫਸਲ ਹੈ ਜਿਹੜੀ, ਉਹ ਜਮ੍ਹਾਂ ਹੋ ਜਾਂਦੀ ਹੈ। ਤੇ ਇਹਦਾ ਇੱਕ ਫਾਇਦਾ ਇਹ ਹੈ, ਜਿਵੇਂ ਆਪਾਂ ਪਲੋਂ ਕਈ ਵਾਰ ਪਲੋਂ ਚੱਕਣ ਵਾਲੇ ਨਹੀਂ ਮਿਲਦੇ, ਤਾਂ ਇਹਦੇ ਨਾਲ ਇੱਕ ਸਾਈਡ ਤੇ ਪਲੋਂ ਕੱਢੀ ਜਾਂਦੀ ਹੈ ਤੇ ਬਾਕੀ ਫਸਲ ਆਪਾਂ ਜਿਹੜੀ ਨਵੀਂ ਬੀਜਣੀ ਆ, ਉਹ ਬੀਜ ਸਕਦੇ ਹਾਂ। ਤੇ ਆ ਹੁਣ ਤੁਹਾਨੂੰ ਆਪਾਂ ਪਲੋਂ ਕੱਢਦੇ ਵੀ ਦਿਖਾਵਾਂਗੇ, ਕਿਹੜੇ ਲੋਟ ਪਲੋਂ ਨਿਕਲਦੀ ਇਹਦੇ ਵਿੱਚੋਂ। ਤੇ ਥੱਬਾ ਥੱਬਾ ਮੂਲੀ ਦਾ ਇਹਦੇ ਵਿੱਚ ਸੁੱਟਿਆ ਜਾਂਦਾ ਹੈ ਤੇ ਨਾਲ ਨਾਲ ਤੁਰੀ ਜਾਂਦੀ ਹੈ। ਜਿਵੇਂ ਆਹ ਤੁਹਾਡੇ ਸਾਹਮਣੇ ਮੂਲੀ ਦੀਆਂ ਭਰੀਆਂ ਪਾਈਆਂ ਪਈਆਂ, ਤਾਂ ਇਹ ਸਾਰੀਆਂ ਭਰੀਆਂ ਕੋਲੇ ਜਾ ਵਗਦੀ ਮਸ਼ੀਨ। ਮਸ਼ੀਨ ਕੋਲੇ ਜਾ ਕੇ ਭਰੀ ਭਰੀ ਇਹਦੇ ਅਗਲੇ ਕਟਰ ਆ ਜਿਹੜਾ, ਉਹਦੇ ਵਿੱਚ ਪਾਈ ਜਾਂਦੀ ਹੈ ਤੇ ਮਸ਼ੀਨ ਕੱਢ ਕੇ ਅੱਗੇ ਤੁਰੀ ਜਾਂਦੀ ਹੈ। ਜਿਹੜੀ ਪਲੋਂ ਹੈ, ਇਹਦੇ ਪਿਛਲੇ ਪਾਸੇ ਜਿਹੜਾ ਟੱਪ ਆ, ਉਹਦੇ ਜਮ੍ਹਾਂ ਹੋ ਜਾਂਦੀ ਹੈ। ਤੇ ਤੁਹਾਨੂੰ ਮੂਲੀ ਦਾ ਨਿਖਾਰ ਵੀ ਦਿਖਾਵਾਂਗੇ ਵੀ ਕਿਵੇਂ ਮੂਲੀ ਦਾ ਨਿਖਾਰ ਹੈ ਇਹਦਾ। ਤੇ ਜਿਹੜਾ ਆਪਣੀ ਇਹ ਮਸ਼ੀਨ ਵਾਲਾ ਡਰਾਈਵਰ ਆ ਵੀਰ, ਉਹਦੇ ਦੱਸਣ ਅਨੁਸਾਰ ਉਹ ਕਹਿੰਦੇ ਵੀ ਇਹ ਜਿਹੜੀ ਮਸ਼ੀਨ ਹੈ, ਰਾਜਸਥਾਨ 'ਚ ਬਹੁਤ ਜ਼ਿਆਦਾ ਕਾਮਯਾਬ ਆ। ਨਾਲ ਨਾਲ ਤੂੜੀ ਵੀ ਬਣਾਉਂਦੀ ਹੈ, ਕਣਕ ਵੀ ਵੱਢਦੀ ਆ, ਕਿਉਂਕਿ ਆਪਣੇ ਥੋੜ੍ਹੀਆਂ ਜਿਹੀਆਂ ਕਣਕਾਂ ਭਾਰੀ ਹੁੰਦੀਆਂ ਤੇ ਇੱਥੇ ਕਾਮਯਾਬ ਘੱਟ ਹੈ। ਬਾਕੀ ਰਾਜਸਥਾਨ 'ਚ ਜਿੱਥੇ ਕਣਕਾਂ ਆਪਾਂ ਕਹਿੰਦੇ ਹਲਕੀਆਂ ਹੁੰਦੀਆਂ ਥੋੜ੍ਹੀਆਂ ਜਿਹੀਆਂ, ਉੱਥੇ ਬਹੁਤ ਵਧੀਆ ਕਾਮਯਾਬ ਹੈ ਮਸ਼ੀਨ। ਤੇ ਇਹਨਾਂ ਨੂੰ ਇਹ ਬਲਕਾਰ ਕੰਪਨੀ ਵਾਲੇ ਦੇ ਵੀ ਨਹੀਂ ਰਹੇ ਸੀਗੇ ਵੀ ਆਪਣੇ ਪੰਜਾਬ 'ਚ ਨਹੀਂ ਚੱਲਣੀ, ਇਹ ਰਾਜਸਥਾਨ 'ਚ ਹੀ ਚੱਲੂਗੀ। ਤੇ ਇਹਨਾਂ ਨੇ ਰਾਜਸਥਾਨ 'ਚ ਹੀ ਜ਼ਿਆਦਾ ਚਲਾਈ ਆ। ਆਪਣੇ ਪੰਜਾਬ 'ਚ ਸਿਰਫ ਮੂਲੀ ਦਾ ਸੀਜ਼ਨ ਲਾ ਰਹੇ ਆ ਜਾਂ ਸਰੋਂ ਦਾ। ਤੇ ਕਣਕ ਲਈ ਇਹਦਾ ਜਿਹੜਾ ਅੱਗੇ ਕਟਰ ਹੈ, ਉਹ ਬਦਲਿਆ ਜਾਂਦਾ ਹੈ ਤੇ ਬਾਕੀ ਸੇਮ ਹੀ ਹੁੰਦਾ ਪ੍ਰੋਸੀਜਰ ਸਾਰਾ। ਤੇ ਤੂੜੀ ਜਿਹੜੀ ਇਹਦੇ ਪਿਛਲੇ ਪਾਸੇ ਡਰਮ 'ਚ ਆ ਜਾਂਦੀ ਹੈ ਤੇ ਇੱਕ ਜਗ੍ਹਾ ਢੇਰ ਲੱਗ ਜਾਂਦਾ, ਡੈਂਪ ਲੱਗ ਜਾਂਦਾ ਤੂੜੀ ਦਾ। ਲਓ ਜੀ, ਪਲੋਂ ਵਾਲਾ ਡਰਮ ਜਿਹਾ ਭਰ ਗਿਆ ਤੇ ਹੁਣ ਖਾਲੀ ਕਰਦੇ ਦਿਖਾਉਣੇ ਆ ਤੁਹਾਨੂੰ ਕਿਵੇਂ ਕਰਦੇ ਆ ਇਹਨੂੰ ਖਾਲੀ। ਆਹ ਚੀਜ਼ ਠੀਕ ਹੈ, ਇੱਕ ਥਾਂ ਤੇ ਸਟੋਰ ਹੋ ਜਾਂਦੀ ਹੈ ਪਲੋਂ ਨਾ। ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਪਲੋਂ ਖਾਲੀ ਕਰਦੇ। ਇਧਰਲੀ ਤਾਂ ਪਾ ਦੇ, ਪਾਤੀ। ਆਹ ਠੀਕ ਆ ਕੰਮ ਹਨਾ, ਇੱਕ ਥਾਂ ਢੇਰ ਕਰਤਾ ਲੈ।